ਭੈਣਾਂ ਤੇ ਭਰਾਵਾਂ ਦੇ ਆਪਸੀ ਸਨੇਹ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਆਪ ਸਭ ਨੂੰ ਮੁਬਾਰਕ ਹੋਵੇ। ਪਰ ਇਸ ਤਿਉਹਾਰ ਤੇ ਇੱਕ ਗੱਲ ਜ਼ਰੂਰ ਯਾਦ ਰੱਖਣਾ, ਜਦੋਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨੋਗੇ ਤਾਂ ਇੱਕ ਵਚਨ ਜ਼ਰੂਰ ਲੈ ਲਈਓ ਕਿ ਐਤਕੀ ਪੈਸੇ ਨਾ ਦੇਈ ਭਾਵੇਂ ਵੀਰਿਆ, ਪਰ ਚਿੱਟਾ ਛੱਡ ਦੇਈ, ਨਸ਼ਾ ਛੱਡ ਦੇਈ। ਜੇ ਤੂੰ ਮੇਰੇ ਲਈ ਸ਼ੇਰ ਆ ਤਾਂ ਕਿਸੇ ਹੋਰ ਧੀ ਭੈਣ ਦੇ ਲਈ ਬਿਲਕੁਲ ਵੀ ਜਾਨਵਰ ਨਾ ਬਣੀ, ਕਿਉਂਕਿ ਅੱਜ ਦੇ ਸਮੇਂ ਦੀ ਜੋ ਹਕੀਕਤ ਹੈ, ਕਿਤੇ ਨਾ ਕਿਤੇ ਇਹੋ ਜਿਹੇ ਵਚਨ ਲੈਣ ਦੇ ਲਈ ਸਾਨੂੰ ਮਜਬੂਰ ਕਰੇਗੀ। ਕਿਉਂਕਿ ਅਗਰ ਇੱਕ ਭੈਣ ਆਪਣੇ ਘਰ ਤੋਂ ਸ਼ੁਰੂਆਤ ਕਰ ਲੇ ਤਾਂ ਕੁਝ ਹੱਦ ਤੱਕ ਬਹੁਤ ਸਾਰੇ ਜਿਹੜੀ ਹੈ ਵੀਰਿਆਂ ਦੀ ਸੋਚ ਬਦਲੀ ਜਾ ਸਕਦੀ ਹੈ। ਜਿਹੜੇ ਵੀ ਮੁੰਡੇ ਕੁੜੀਆਂ ਦੇ ਜਿਸਮ ਵੱਲ ਦੇਖਦੇ ਨੇ ਜਾਂ ਫਿਰ ਨਸ਼ੇ ਦੀ ਦਲਦਲ ਦੇ ਵਿੱਚ ਗ੍ਰਸਤ ਨੇ, ਦੋ ਹੀ ਬਿਮਾਰੀਆਂ ਅੱਜ ਸਾਡੇ ਸਮਾਜ ਨੂੰ ਜਕੜ ਕੇ ਰੱਖ ਲਈਆਂ ਨੇ। ਇਸ ਕਰਕੇ ਅਗਰ ਆਪਣੇ ਘਰ ਤੋਂ ਅਸੀਂ ਇਹ ਰੀਤ ਬੰਨ ਲਈ ਕਿ ਇੱਕ ਭੈਣ ਆਪਣੇ ਭਰਾ ਤੋਂ ਇਹੋ ਜਿਹੇ ਵਚਨ ਲੈਣੇ ਸ਼ੁਰੂ ਕਰ ਦੇਵੇ, ਪੈਸੇ ਨੂੰ ਨਕਾਰ ਦੇਵੇ, ਤਾਂ ਕਿਤੇ ਨਾ ਕਿਤੇ ਕੁਝ ਹੱਦ ਤੱਕ ਸਮਾਜ ਦੇ ਵਿੱਚ ਤਬਦੀਲੀ ਜਿਹੜੀ ਲਿਆਈ ਜਾ ਸਕਦੀ ਹੈ। ਤੁਸੀਂ ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਲਹਾਲ ਰੱਖੜੀ ਦਾ ਤਿਉਹਾਰ, ਜਿਸ ਨੂੰ RakshaBandhan ਰਾਖੀ ਵੀ ਕਿਹਾ ਜਾਂਦਾ ਹੈ, ਜਿਸ ਦਿਨ ਰਕਸ਼ਾ ਦਾ ਮਤਲਬ ਰੱਖਿਆ ਕਰਨੀ ਹੈ, ਇੱਕ ਭਰਾ ਆਪਣੀ ਭੈਣ ਨੂੰ ਜਿਹੜਾ ਉਸ ਦੀ ਰੱਖਿਆ ਦਾ ਵਚਨ ਦਿੰਦਾ ਹੈ, ਬੰਧਨ ਜਿਹੜਾ ਭੈਣ ਤੇ ਭਰਾ ਨੂੰ ਆਪਸ ਦੇ ਵਿੱਚ ਜੋੜੀ ਰੱਖਦਾ ਹੈ। ਇੱਕ ਭੈਣ ਜਿਹੜੀ ਆਪਣੇ ਭਰਾ ਦੇ ਗੁੱਟ ਤੇ ਜਦੋਂ ਧਾਗਾ ਉਹ ਸੂਤਰ ਬੰਨ੍ਹਦੀ ਹੈ ਤਾਂ ਉਸ ਦੇ ਨਾਲ ਹੀ ਭੈਣ ਵੀ ਆਪਣੇ ਭਰਾ ਦੀ ਲੰਮੀ ਉਮਰ, ਖੁਸ਼ਹਾਲ ਜ਼ਿੰਦਗੀ ਦੀ ਅਰਦਾਸ ਕਰਦੀ ਹੈ। ਤੇ ਇਹੋ ਜਿਹਾ ਕੁਝ ਭੈਣ ਭਰਾ ਦਾ ਇਹ ਰਿਸ਼ਤਾ ਹੁੰਦਾ ਹੈ ਜਿਸ ਨੂੰ ਰੱਖੜੀ ਦੇ ਤਿਉਹਾਰ ਦੇ ਦਿਨ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਪਰ ਨਸ਼ੇ ਦੀ ਦਲਦਲ ਦੇ ਵਿੱਚ ਜੋ ਵੀਰ ਫਸ ਗਏ ਨੇ, ਜੋ ਜਾਨਵਰ ਵਹਿਸ਼ੀ ਦਰਿੰਦੇ ਬਣ ਗਏ ਨੇ, ਉਹੋ ਜਿਹੇ ਵੀਰਿਆਂ ਨੂੰ ਅੱਜ ਸੁਧਾਰਨ ਦੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਲੋੜ ਹੈ। ਕਿਵੇਂ ਲੱਗੀ ਵੀਡੀਓ, ਅੱਗੇ ਤੱਕ ਸ਼ੇਅਰ ਜ਼ਰੂਰ ਕਰਨਾ।